ਨਾ ਵੀ ਗੁਰਦਾਸਪੁਰ ਲਈ ਇੱਕ ਬੜਾ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਆਇਆ ਸੀਗਾ ਔਰ ਉਸ ਬਦਲਾਵ ਦੀ ਨੀਂਹ ਜਿਹੜੀ ਸੀਗੀ ਉਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਨਾਲ ਉਹਦੀ ਨੀਂਹ ਤੇ ਕਰਮ ਜਿਹੜਾ ਸੀਗਾ ਉਹ ਸ਼ੁਰੂ ਹੋਇਆ ਸੀ। ਅੱਜ ਉਹਦਾ ਨਤੀਜਾ ਤੁਹਾਡੇ ਸਾਹਮਣੇ ਆ ਵੀ ਅਸੀਂ ਅੱਜ ਗੁਰਦਾਸਪੁਰ ਸਿਵਲ ਹਸਪੀਟਲ ਬੱਬਰੀ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ ਲਗਾਤਾਰ ਬਾਈ ਤੋਂ ਲੈ ਕੇ ਅੱਜ ਤੱਕ ਕਈ ਤਰ੍ਹਾਂ ਦੀਆਂ ਸੰਸਥਾਵਾਂ ਇੱਥੇ ਆਈਆਂ ਨੇ। ਭਾਵੇਂ ਤੁਸੀਂ ਇੱਧਰਲੇ ਪਾਸੇ ਦੇਖ ਰਹੇ ਹੋ ਕ੍ਰਿਟੀਕਲ ਕੇਅਰ ਯੂਨਿਟ ਆ, ਉਸ ਤੋਂ ਅਗਲੇ ਪਾਸੇ ਮਦਰ ਚਾਈਲਡ ਕੇਅਰ ਯੂਨਿਟ ਆ। ਜਿਹੜੀਆਂ ਸਾਡੀਆਂ ਲੈਬਸ ਵੱਖਰੀ ਵੱਖਰੀ ਥਾਵਾਂ 'ਤੇ ਸੀਗੀਆਂ ਉਹ ਅੰਡਰ ਵਨ ਰੂਫ ਆਈਆਂ ਨੇ। ਸਾਡਾ ਬਹੁਤ ਵਧੀਆ ਸੈਂਟਰ ਡੀ ਆਈ ਸੀ ਉਹ ਵੀ ਨਿਰਮਾਣ ਅਧੀਨ ਚੱਲ ਰਿਹਾ। ਇੱਥੇ ਕ੍ਰਿਸ਼ਨਾ ਲੈਬ ਦਾ ਆਉਣਾ, ਅਲਟਰਾਸਾਊਂਡ ਮਸ਼ੀਨ ਦਾ ਲੱਗਣਾ, ਇਹ ਮੈਂ ਸਮਝਦਾ ਵੀ ਇੱਕ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ ਆ, ਅੱਜ ਉਹਦਾ ਨਤੀਜਾ। ਅੱਜ ਹੋਰ ਵੀ ਖੁਸ਼ੀ ਦਾ ਮੁਕਾਮ ਹੈ ਕਿ ਅੱਜ ਸਰਕਾਰ ਵੱਲੋਂ, ਭਗਵੰਤ ਮਾਨ ਜੀ ਵੱਲੋਂ ਗੁਰਦਾਸਪੁਰ ਨੂੰ ਦੋ ਵਧੀਆ ਤੋਹਫੇ ਹੋਰ ਦਿੱਤੇ ਗਏ ਨੇ। ਇੱਕ ਤੇ ਆ ਤੁਸੀਂ ਦੇਖੋ, ਮੈਂ ਜੀ ਤੁਹਾਨੂੰ ਫੋਟੋ ਦਿਖਾਈ ਆ, ਇਹ ਫੈਸਿਲਿਟੇਸ਼ਨ ਸੈਂਟਰ ਜਿਹੜਾ ਉਹ ਬਣ ਰਿਹਾ। ਜਿਸ ਵਕਤ ਤੁਸੀਂ ਦੇਖਦੇ ਸੀ ਕਿਸੇ ਵਕਤ ਜਦੋਂ ਮਰੀਜ਼ ਆਉਂਦਾ ਸੀਗਾ ਤੇ ਉਹਨਾਂ ਦੇ ਜਿਹੜੇ ਨਾਲ ਅਟੈਂਡੈਂਟ ਹੁੰਦੇ ਸੀ ਉਹਨਾਂ ਨੂੰ ਗਰਮੀ ਦੇ ਵਿੱਚ, ਧੁੱਪੇ, ਬਰਸਾਤ ਦੇ ਵਿੱਚ ਬੈਠਣਾ ਪੈਂਦਾ ਸੀਗਾ। ਹੁਣ ਇਹ ਇੱਕ ਬਹੁਤ ਖੂਬਸੂਰਤ ਹਾਲ ਬਣੇਗਾ ਜਿਹਦੀ ਫੋਟੋ ਤੁਹਾਡੇ ਸਾਹਮਣੇ ਆ। ਇਹਦੇ ਵਿੱਚ ਬਕਾਇਦਾ ਸੀਟਸ ਹੋਣਗੀਆਂ, ਏਅਰ ਕੰਡੀਸ਼ਨ ਹੋਏਗਾ, ਇਹਦੇ ਵਿੱਚ ਟੀ ਵੀ ਸਕਰੀਨਸ ਜਿਹੜੀਆਂ ਨੇ ਉਹ ਲੱਗੀਆਂ ਹੋਣਗੀਆਂ, ਬਾਹਰ ਸਟ੍ਰੈਚਰ ਹੋਊਗਾ, ਵੀਲ ਚੇਅਰ ਹੋਏਗੀ ਔਰ ਉਹਦੇ ਸਕਰੀਨ ਤੋਂ ਅਟੈਂਡੈਂਟ ਜਿਹੜੇ ਬੈਠ ਕੇ ਅੰਦਰ ਦੀ ਇਨਫੋਰਮੇਸ਼ਨ ਵੀ ਦੇਖ ਸਕਣਗੇ। ਸੋ ਇੱਕ ਬਹੁਤ ਖੂਬਸੂਰਤ ਆਈਡੀਆ ਇਹ ਜਿਹੜਾ ਫੈਸਿਲਿਟੇਸ਼ਨ ਸੈਂਟਰ ਦਾ ਉਹ ਗੁਰਦਾਸਪੁਰ ਮਿਲਿਆ ਔਰ ਇਹਦੀ ਲਾਗਤ ਤਕਰੀਬਨ ਛਿਹੱਤਰ ਲੱਖ ਰੁਪਈਆ ਆਉਣ ਦਾ ਅਨੁਮਾਨ ਹੈ ਔਰ ਉਹ ਪੈਸੇ ਜਿਹੜੇ ਨੇ ਉਹ ਆ ਗਏ ਨੇ ਔਰ ਕੰਮ ਜਿਹੜਾ ਅੱਜ ਵਿਧੀਵਤ ਤਰੀਕੇ ਦੇ ਨਾਲ ਸ਼ੁਰੂ ਹੋ ਰਿਹਾ। ਇਸ ਤੋਂ ਇਲਾਵਾ ਸਾਡੇ ਹਸਪੀਟਲ ਬਹੁਤ ਦੇਰ ਤੋਂ ਅਣਗੌਲਾ ਪਿਆ ਸੀਗਾ, ਕਈ ਸਰਕਾਰਾਂ ਆਈਆਂ ਕਈ ਗਈਆਂ, ਪਰ ਇਸ ਹਸਪੀਟਲ ਨੂੰ ਬਣਨ ਤੋਂ ਬਾਅਦ ਇਹਦੀ ਸਾਂਭ ਸੰਭਾਲ, ਇਹਦੀ ਰੇਖ ਦੇਖ, ਇਹਨੂੰ ਮੇਨਟੇਨ ਕਰਨਾ, ਇਹਨੂੰ ਅਪਡੇਟ ਕਰਨਾ, ਉਹਦੀ ਤਵੱਜੋ ਨਹੀਂ ਸੀਗੀ। ਅੱਜ ਭਗਵੰਤ ਮਾਨ ਜੀ ਦੀ ਸਰਕਾਰ ਔਰ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਸਿਹਤ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਅੱਜ ਇੱਕ ਕਰੋੜ ਸਤਾਈ ਲੱਖ ਰੁਪਈਆ ਟੋਟਲ ਅਮਾਉਂਟ ਇੱਕ ਕਰੋੜ ਸਤਾਈ ਲੱਖ ਚੌਦਾਂ ਹਜ਼ਾਰ ਤੇ ਦੋ ਸੌ ਕੁਛ ਰੁਪਈਏ ਜਿਹੜੇ ਨੇ ਉਹਦੇ ਵੀ ਸੈਂਕਸ਼ਨ ਹੋਏ ਨੇ, ਜਿਹਦੇ ਵਿੱਚ ਅਸੀਂ ਨਵੀਂ ਕੰਟੀਨ ਬਣਾਵਾਂਗੇ, ਪਾਰਕਿੰਗ ਨਵੀਂ ਹੋਊਗੀ ਔਰ ਜਿੰਨੇ ਹਸਪੀਟਲ ਦੀ ਟੁੱਟ ਭੱਜ ਆ ਜਾਂ ਜਿੱਥੇ ਕੋਈ ਪੇਂਟ ਦੀ ਲੋੜ ਆ, ਰੋਗਨ ਦੀ ਲੋੜ ਆ, ਕਿਤੇ ਕੋਈ ਦਰਵਾਜ਼ੇ ਟੁੱਟੇ ਨੇ, ਫਲੋਰਿੰਗ ਖਰਾਬ ਆ, ਉਹ ਸਾਰਾ ਜਿਹੜਾ ਇਹਦੇ ਵਿੱਚ ਹੋਊਗਾ। ਸੋ ਅੱਜ ਅਸੀਂ ਸਾਰੇ ਇੱਥੇ ਆਏ ਆ। ਮਕਸਦ ਆਉਣ ਦਾ ਇਹ ਆ ਵੀ ਜਿੱਥੇ ਅਸੀਂ ਅੱਜ ਕੰਮ ਸ਼ੁਰੂ ਕਰਾਉਣਾ, ਉੱਥੇ ਇੱਕ ਲੋਕਾਂ ਨੂੰ ਇਹ ਵੀ ਮੈਸੇਜ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੁਣ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਆਈ ਆ ਔਰ ਲੋਕ ਹੁਣ ਪ੍ਰਾਈਵੇਟ ਹਸਪੀਟਲਸ ਦਾ ਮੂੰਹ ਛੱਡ ਕੇ ਸਰਕਾਰੀ ਹਸਪੀਟਲ ਦੇ ਵਿੱਚ ਆਉਣ ਔਰ ਸਰਕਾਰੀ ਹਸਪੀਟਲ ਹੁਣ ਕਿਸੇ ਪ੍ਰਾਈਵੇਟ ਹਸਪੀਟਲ ਤੋਂ ਘੱਟ ਨਹੀਂ ਹੋਊ।